ਜਿਸਮ ਤੇ ਵੱਜਦੇ ਪੱਥਰਾਂ ਚੋਂ ਵੀ ਸੁਣ ਸਕਦੀ ਹੈ ਤਾਲ ਕੋਈ ਤਾਂ, ਦਿਲ ਦੇ ਜੰਗਲ ਦੇ ਵਿੱਚ ਲੱਗੀ ਅੱਗ ਵਿੱਚ ਗੀਤ ਵੀ ਹੋ ਸਕਦੇ ਨੇ। ਇੱਕ ਮਿਸਰਾ ਜੀ ਆਪਣਾ ਸਮਾਲ ਸਾਹਿਬ। ਜਿਸਮ ਤੇ ਵੱਜਦੇ ਪੱਥਰਾਂ ਚੋਂ ਵੀ ਸੁਣ ਸਕਦੀ ਹੈ ਤਾਲ ਕੋਈ ਤਾਂ, ਦਿਲ ਦੇ ਜੰਗਲ ਦੇ ਵਿੱਚ ਲੱਗੀ ਅੱਗ ਵਿੱਚ ਗੀਤ ਵੀ ਹੋ ਸਕਦੇ ਨੇ।
ਵਾਹ,
ਔਰ ਮਨ ਦੇ ਰੇਗਿਸਤਾਨ 'ਚ ਵੀ ਸਰਗਮ ਦਾ ਚਸ਼ਮਾ ਫੁੱਟ ਸਕਦਾ ਹੈ, ਰੂਹ ਦੇ ਰੁੱਖ ਤੋਂ ਝੜਦੇ ਪੱਤੇ ਇੱਕ ਸੰਗੀਤ ਵੀ ਹੋ ਸਕਦੇ।
ਫੁੱਟ ਸਕਦਾ ਹੋ ਸਕਦਾ। ਕਿਆ ਬਾਤ ਹੈ, ਬਹੁਤ।
ਔਰ ਸਾਗਰ ਵੱਲ ਨੂੰ ਵਹਿੰਦੇ ਪਾਣੀ ਪਰਬਤ ਵੱਲ ਵੀ ਮੁੜ ਸਕਦੇ ਨੇ।
ਹੂੰ ਮੁੜ ਸਕਦੇ।
ਸਾਗਰ ਵੱਲ ਨੂੰ ਵਹਿੰਦੇ ਪਾਣੀ ਪਰਬਤ ਵੱਲ ਵੀ ਮੁੜ ਸਕਦੇ ਨੇ। ਪੌਣਾਂ ਵਿੱਚ ਭਟਕਦੇ ਪੱਤੇ ਮੁੜ ਸ਼ਾਖਾਂ ਸੰਗ ਜੁੜ ਸਕਦੇ ਨੇ।
ਜੁੜ ਸਕਦੇ।
ਸੁੱਚਾ ਹੋਵੇ ਇਸ਼ਕ ਦਾ ਜਜ਼ਬਾ, ਜੇਕਰ ਸਿਦਕ ਮੁਕੰਮਲ ਹੋਵੇ, ਤਤੀ ਤਵੀ ਤੇ ਭਟਕਦਾ ਰੇਤਾ ਠੰਡੇ ਸੀਤ ਵੀ ਹੋ ਸਕਦਾ।
ਹਾਂ ਹਾਂ, ਬਹੁਤ
ਔਰ ਕੀ ਉਸ ਲਿਖਿਆ, ਸ਼ੇਰ ਵੇਖਣਾ ਬੋਲਦੇ ਹੋਏ ਜੀ, ਕਿ ਕੀ ਉਸ ਲਿਖਿਆ, ਕੀ ਉਸ ਪੜ੍ਹਿਆ, ਬਰਾੜ ਸਾਹਿਬ, ਕੀ ਉਸ ਲਿਖਿਆ, ਕੀ ਉਸ ਪੜ੍ਹਿਆ, ਕੀ ਮੈਂ ਸੁਣਿਆ, ਕੀ ਤੂੰ ਆਖਿਆ।
ਆਖਿਆ।
ਕੀ ਉਸ ਲਿਖਿਆ, ਕੀ ਉਸ ਪੜ੍ਹਿਆ, ਕੀ ਮੈਂ ਸੁਣਿਆ, ਕੀ ਤੂੰ ਆਖਿਆ। ਕੀ ਸਿਰਲੇਖ, ਕਹਾਣੀ ਕਿਸ ਦੀ, ਕਾਹਦਾ ਸਾਰ ਤੇ ਕਵਣ ਵਿਆਖਿਆ।
ਆਹ
ਇੱਕੋ ਅੱਖਰ ਚੋਂ ਮਿਲ ਸਕਦਾ ਹੈ ਆਪਣੇ ਹੋਣ ਥੀਣ ਦਾ ਮਕਸਦ, ਔਰ ਸਭੇ ਵੇਦ ਕਤੇਬ ਮਹਿਜ਼ ਇੱਕ ਬਾਤਚੀਤ ਵੀ ਹੋ ਸਕਦੀ ਹੈ।
ਹੋ ਸਕਦਾ। ਇਹ ਬਹੁਤ ਘੱਟ ਕਰ।
ਔਰ ਆਪਣੇ ਆਪਣੇ ਸ਼ੀਸ਼ੇ ਸਭ ਦੇ ਆਪਣੀ ਆਪਣੀ ਅੱਖ ਹੈ ਯਾਰਾ।
ਹੂੰ
ਆਪਣੇ ਆਪਣੇ ਸ਼ੀਸ਼ੇ ਸਭ ਦੇ ਆਪਣੀ ਆਪਣੀ ਅੱਖ ਹੈ ਯਾਰਾ। ਸਭ ਦਾ ਇਸ ਥਾਂ ਵਿਚਰਨ ਦਾ ਅੰਦਾਜ਼ ਹੀ ਵੱਖੋ ਵੱਖ ਯਾਰਾ।
ਵੱਖ ਹੈ।
ਮੈਂ ਤੇਰੇ ਬਲਦੇ ਬੋਲਾਂ ਚੋਂ ਵੀ ਸੂਹੇ ਫੁੱਲ ਚੁਣ ਸਕਦਾ ਹਾਂ, ਤੈਨੂੰ ਮੇਰੇ ਅੱਥਰੂ ਪੱਥਰ ਜਿਹੇ ਪ੍ਰਤੀਤ ਵੀ ਹੋ ਸਕਦੇ ਨੇ।
ਬਹੁਤ ਬਹੁਤ
ਔਰ ਹਰ ਪਲ, ਹਰ ਥਾਂ, ਹਰ ਸ਼ੈ ਦਾ ਹੀ ਰੂਪ ਬਦਲਦਾ ਰਹਿੰਦਾ ਹੈ ਇੱਥੇ। ਹਰ ਪਲ, ਹਰ ਥਾਂ, ਹਰ ਸ਼ੈ ਦਾ ਹੀ ਰੂਪ ਬਦਲਦਾ ਰਹਿੰਦਾ ਹੈ ਇੱਥੇ। ਮਿੱਟੀ ਸੋਨੇ ਵਿੱਚ, ਸੋਨਾ ਮਿੱਟੀ ਵਿੱਚ ਢਲਦਾ ਰਹਿੰਦਾ ਹੈ ਇੱਥੇ। ਕੌਣ ਕਿਸੇ ਦਾ ਯਾਰ ਹੈ ਇੱਥੇ, ਸਭ ਕੁਝ ਬਦਲਣਹਾਰ ਹੈ ਇੱਥੇ। ਜਿਹੜੇ ਅੱਜ ਅਨੁਕੂਲ ਨੇ ਉਹ ਭਲਕੇ ਵਿਪਰੀਤ ਵੀ ਹੋ ਸਕਦੇ ਨੇ।
ਵਿਪਰੀਤ ਹੋ ਸਕਦਾ। ਸਹੀ ਹੈ।
ਔਰ ਘੁੰਡ ਹਟਾ ਕੇ, ਪਰਦੇ ਲਾਹ ਕੇ, ਫਿਕਰ ਮੁਕਾ ਕੇ ਮਿਲ ਸਕਦੇ। ਗਰਗ ਸਾਹਿਬ, ਘੁੰਡ ਹਟਾ ਕੇ, ਪਰਦੇ ਲਾਹ ਕੇ, ਫਿਕਰ ਮੁਕਾ ਕੇ ਮਿਲ ਸਕਦੇ ਹੋ। ਜੋ ਕਹਿੰਦੇ ਸਨ ਸਾਨੂੰ ਮੌਤੋਂ ਅੱਗੇ ਆ ਕੇ ਮਿਲ ਸਕਦੇ ਹੋ।
ਹੂੰ
ਮੇਲ ਰਹੇ ਨੇ ਨਾਗਾਂ ਅੱਗੇ ਬਣ ਕੇ ਬੀਨਾਂ ਬੰਸਰੀਆਂ ਉਹ। ਮੇਲ ਰਹੇ ਨੇ ਨਾਗਾਂ ਅੱਗੇ ਬਣ ਕੇ ਬੀਨਾਂ ਬੰਸਰੀਆਂ ਉਹ।
ਹੂੰ
ਭੇਤ ਨਹੀਂ ਸੀ ਇਹ ਜੋਗੀ ਇੰਨੇ ਭੈ ਭੀਤ ਵੀ ਹੋ ਸਕਦੇ।
ਬਹੁਤ ਕਿਆ ਬਾਤ।
ਕਿਆ ਬਾਤ।
ਘੁੰਡ ਹਟਾ ਕੇ, ਪਰਦੇ ਲਾਹ ਕੇ, ਫਿਕਰ ਮੁਕਾ ਕੇ ਮਿਲ ਸਕਦੇ ਹੋ।
ਹੂੰ।
ਜੋ ਕਹਿੰਦੇ ਸਨ ਸਾਨੂੰ ਮੌਤੋਂ ਅੱਗੇ ਆ ਕੇ ਮਿਲ ਸਕਦੇ ਹੋ। ਮੇਲ ਰਹੇ ਨੇ ਨਾਗਾਂ ਅੱਗੇ ਬਣ ਕੇ ਬੀਨਾਂ ਬੰਸਰੀਆਂ ਉਹ, ਭੇਤ ਨਹੀਂ ਸੀ ਇਹ ਜੋਗੀ ਇੰਨੇ ਭੈ ਭੀਤ ਵੀ ਹੋ ਸਕਦੇ ਨੇ।
ਵੀ ਹੋ ਸਕਦੇ।
ਔਰ ਦਿਨ ਚੜ੍ਹਿਆ ਤਾਂ ਦਿਨ ਆਖਿਆ, ਰਾਤ ਪਈ ਤਾਂ ਰਾਤ ਕਹੀ ਹੈ।
ਹੂੰ।
ਦਿਨ ਚੜ੍ਹਿਆ ਤਾਂ ਦਿਨ ਆਖਿਆ ਮੈਂ, ਰਾਤ ਪਈ ਤਾਂ ਰਾਤ ਕਹੀ ਹੈ। ਜਿਸ ਤੇ ਮੈਨੂੰ ਭੋਰਾ ਸ਼ੱਕ ਨਹੀਂ, ਮੈਂ ਓਨੀ ਹੀ ਬਾਤ ਕਹੀ।
ਹੂੰ। ਕਹੀ ਹੈ।
ਦਿਨ ਚੜ੍ਹਿਆ ਤਾਂ ਦਿਨ ਆਖਿਆ ਮੈਂ, ਰਾਤ ਪਈ ਤਾਂ ਰਾਤ ਕਹੀ ਹੈ। ਜਿਸ ਤੇ ਮੈਨੂੰ ਭੋਰਾ ਸ਼ੱਕ ਨਹੀਂ, ਮੈਂ ਓਨੀ ਹੀ ਬਾਤ ਕਹੀ ਹੈ। ਫਿਰ ਜੋ ਆਏ ਮੇਰੇ ਹਿੱਸੇ, ਮੈਨੂੰ ਕੀ ਚਿੰਤਾ ਉਹ ਕਿੱਸੇ ਛਿਣ ਭੰਗਰ ਵੀ ਹੋ ਸਕਦੇ ਨੇ, ਕਾਲਾ ਅਤੀਤ ਵੀ ਹੋ ਸਕਦੇ ਨੇ।
ਕਾਲਾ ਅਤੀਤ ਵੀ ਹੋ ਸਕਦੇ।
ਔਰ ਜਿਸਮ ਤੇ ਵੱਜਦੇ ਪੱਥਰਾਂ ਚੋਂ ਵੀ ਸੁਣ ਸਕਦੀ ਹੈ ਤਾਲ ਕੋਈ ਤਾਂ, ਇਹ ਬਹਿਰ ਹੈ ਜੀ ਨਾ।
ਹੂੰ।
ਦਿਲ ਦੇ ਜੰਗਲ ਦੇ ਵਿੱਚ ਲੱਗੀ ਅੱਗ ਵਿੱਚ ਗੀਤ ਵੀ ਹੋ ਸਕਦੇ ਨੇ।
ਵੀ ਹੋ ਸਕਦੇ।
ਪਵਨ ਦੇ ਰੇਗਿਸਤਾਨ 'ਚ ਵੀ ਸਰਗਮ ਦਾ ਚਸ਼ਮਾ ਫੁੱਟ ਸਕਦਾ ਹੈ। ਰੂਹ ਦੇ ਰੁੱਖ ਤੋਂ ਝੜਦੇ ਪੱਤੇ ਇੱਕ ਸੰਗੀਤ ਵੀ ਹੋ ਸਕਦਾ ਹੈ।
ਬਹੁਤ।
ਕਿਆ ਬਾਤ।